ਮੇਰੇ ਕੋਲ ਮੇਰੇ ਗੁਰੂ ਮਾਂ ਹੁੰਦੇ, ਮੈਂ ਉਹਨਾਂ ਦਾ ਵੀ ਆਸ਼ੀਰਵਾਦ ਲੈ ਕੇ ਜੰਗ ਨੂੰ ਜਾਂਦਾ।
ਡਰ ਤਾਂ ਨਹੀਂ ਲੱਗ ਰਿਹਾ?
ਮਾਂ, ਮੈਂ ਤਾਂ ਸਿਰ ਤੋਂ ਪੈਰ ਤੱਕ ਜੋਸ਼ ਨਾਲ ਭਰ ਗਿਆ।
ਮੈਨੂੰ ਫਖਰ ਹੈ ਮੇਰੇ ਲਾਲ।
ਬਹੁਤ ਮੁਕੱਦਸ ਔਰ ਬਹੁਤ ਹੀ ਜਿਹੜਾ ਹੈ ਮਹਾਨ ਦਿਨ ਹੈ 23 ਦਸੰਬਰ, ਜਦੋਂ ਸਾਡੇ ਸਾਹਿਬਜ਼ਾਦੇ, ਚਾਰ ਸਾਹਿਬਜ਼ਾਦੇ ਦਸ਼ਮ ਪਿਤਾ ਦੇ ਸਪੁੱਤਰ ਜਿਹੜੇ ਹੈ, ਉਹ ਮੁਗਲਾਂ ਦੇ ਅਗੇਂਸਟ ਜਿਹੜਾ ਹੈ ਇੱਕ ਧਾਰਮਿਕ ਯੁੱਧ, ਜਿਹੜਾ ਸਮਾਜਿਕ ਯੁੱਧ ਦੇ ਅਗੇਂਸਟ, ਉਹਦੇ ਵਿਰੁੱਧ ਜਿਹੜਾ ਹੈ ਮੁਗਲਾਂ ਦੇ, ਉਹ ਸ਼ਹੀਦ ਹੋਏ। ਔਰ ਮੈਂ ਬਾਹਰ ਫਿਲਮ ਦੇਖ ਰਿਹਾ ਸੀਗਾ, ਜਿਸ ਤਰ੍ਹਾਂ ਇਹਨਾਂ ਨੇ, ਤਲਵਿੰਦਰ ਹੋਰਾਂ ਨੇ ਔਰ ਸਾਡੇ ਰਿਸ਼ੀਕਾਂਤ ਜੀ ਨੇ ਉਪਰਾਲਾ ਕੀਤਾ ਹੈ, ਉਹ ਕਾਫੀ ਪਬਲਿਕ ਦੇਖ ਰਹੀ ਬਾਹਰ, ਕਿ ਜਿਹੜਾ ਇਤਿਹਾਸ ਹੈ ਨਾ ਸਾਡਾ, ਇੱਕ ਗਾਥਾ ਹੈ ਇਹ, ਜਿਹੜੀ ਇੱਕ ਮਹਾਨ ਯੁੱਧ ਸਾਡੇ ਗੁਰੂ ਸਾਹਿਬਾਨ ਦਸਮ ਪਿਤਾ ਔਰ ਸਾਡੇ ਗੁਰੂ ਤੇਗ ਬਹਾਦਰ ਜੀ ਨੇ ਆਪਣੀਆਂ ਸ਼ਹਾਦਤਾਂ ਅਗਰ ਦਿੱਤੀਆਂ ਨੇ ਤੇ ਉਹ ਜ਼ੁਲਮ ਦੇ ਅਗੇਂਸਟ ਦਿੱਤੀਆਂ ਨੇ ਔਰ ਮਾਨਵਤਾ ਨੂੰ ਇਹ ਦੱਸਿਆ ਹੈ ਕਿ ਆਪਾਂ ਇੱਕ ਹੋ ਕੇ ਇਸ ਦੁਨੀਆ ਦੇ ਵਿੱਚ ਜੀਣਾ ਹੈ ਔਰ ਕਿਸੇ ਨੂੰ ਵੀ ਕਿਸੇ ਪ੍ਰਕਾਰ ਦਾ ਜਿਹੜਾ ਵਾ ਦੁੱਖ ਨਹੀਂ ਦੇਣਾ ਵਾ। ਔਰ ਸਾਡੀ ਜਿਹੜੀ ਪਨੀਰੀ ਹੈ, ਉਸ ਲਈ ਵੀ ਇੱਕ ਉਪਰਾਲਾ ਹੈ ਕਿ ਉਹ ਆਪਣੇ ਇਸ ਇਤਿਹਾਸ ਨੂੰ ਪੂਰੀ ਤਰ੍ਹਾਂ ਜਾਣਨ ਔਰ ਉਹਦੇ ਤੇ ਅਮਲ ਵੀ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਜਿਹੜੀਆਂ ਵਾ, ਉਹ ਮੁਹੱਲੇ ਤੋਂ ਲਾਗੋ ਲਾਗੋ, ਕਈ ਦੂਰ ਤੋਂ ਵੀ ਆਈਆਂ ਹੋਈਆਂ ਵਾ, ਬੜੀ ਸ਼ਰਧਾ ਭਾਵਨਾ ਦੇ ਨਾਲ ਜਿਹੜੀ ਆ ਉਹ ਫਿਲਮ ਨੂੰ ਮਤਲਬ ਕਿ ਦੇਖ ਰਹੇ ਆ। ਔਰ ਤੁਸੀਂ ਜਾਣਦੇ ਹੋ ਕਿ ਜਿਹੜੇ ਸ਼ਹੀਦੀ ਦਿਨ ਜਿਹੜੇ ਆ ਉਹ ਚੱਲ ਰਹੇ ਆ, ਕਿਸ ਤਰ੍ਹਾਂ ਜਿਹੜੇ ਸਾਹਿਬਜ਼ਾਦੇ ਜਿਹੜੇ ਆ ਉਹ ਮੁਗਲਾਂ ਦੁਆਰਾ ਸ਼ਹੀਦ ਕਰ ਦਿੱਤੇ ਗਏ ਸੀ। ਔਰ ਦੇਖੋ, ਇੰਨੀਆਂ ਛੋਟੀਆਂ ਉਮਰਾਂ ਦੇ ਵਿੱਚ ਇੰਨੀਆਂ ਵੱਡੀਆਂ ਕੁਰਬਾਨੀਆਂ, ਜਿਨ੍ਹਾਂ ਨੇ ਉਸ ਸਮੇਂ ਜਿਹੜੀ ਆ ਹਿੰਦੂ ਕੌਮ ਦੇ ਲਈ ਆਪਣੀਆਂ ਆਪ ਔਰ ਆਪਣਾ ਪਰਿਵਾਰ ਪੂਰਾ ਜਿਹੜਾ ਹੈ ਗੁਰੂ ਗੋਬਿੰਦ ਸਿੰਘ ਉਹਨਾਂ ਨੇ, ਸਾਰੇ ਗੁਰੂਆਂ ਨੇ ਆਪਣਾ ਵਾਰ ਦਿੱਤਾ। ਬੜੀਆਂ ਛੋਟੀਆਂ ਜਿੰਦਾਂ ਹੀ, ਮਤਲਬ ਕਿ ਇੱਕ 7 ਸਾਲ ਦੇ ਜਿਹੜੇ ਛੋਟੇ ਸਾਹਿਬਜ਼ਾਦੇ ਔਰ 9 ਸਾਲ ਦੇ ਔਰ 13 ਤੋਂ ਇੱਕ 18 ਸਾਲ ਦੇ ਜਿਹੜੇ ਸਾਹਿਬਜ਼ਾਦੇ ਸੀ, ਅੱਜ ਉਹਨਾਂ ਨੂੰ ਯਾਦ ਕਰਦੇ ਸਾਡਾ ਮਤਲਬ ਕਿ ਰੋਣਾ ਵੀ ਫਿਲਮ ਦੇਖਦੇ ਦੇਖਦੇ ਨਿਕਲ ਆਂਦਾ ਵਾ, ਕਿਉਂਕਿ ਉਹ ਬੜਾ ਭਾਵੁਕ ਮਤਲਬ ਕਿ ਸਮਾਂ ਸੀ, ਬੜਾ ਇਮੋਸ਼ਨਲ ਸਮਾਂ ਸੀ, ਜਦੋਂ ਉਹਨਾਂ ਨੂੰ ਕੰਧਾਂ ਵਿੱਚ ਜਿਹੜਾ ਸੀ ਉਹ ਚਿਣਵਾ ਦਿੱਤਾ ਗਿਆ ਸੀ। ਅੱਜ ਚਲੋ ਸਾਡੇ ਖਾਲਸਾ ਜੀ ਜਿਹੜੇ ਆ, ਤਲਵਿੰਦਰ ਸਿੰਘ ਜੀ, ਇਹਨਾਂ ਦਾ ਬੜਾ ਵੱਡਾ ਉਪਰਾਲਾ ਵਾ। ਹਰ ਸਾਲ ਜਿਹੜਾ ਵਾ ਉਹ ਮਤਲਬ ਕਿ ਇੱਥੇ ਬੜੇ ਸ਼ਰਧਾ ਭਾਵਨਾ ਦੇ ਨਾਲ ਲੰਗਰ ਦੀ ਸੇਵਾ ਵੀ ਇਹਨਾਂ ਵੱਲੋਂ ਕੀਤੀ ਜਾਂਦੀ ਆ ਔਰ ਜੋ ਵੀ ਸੰਗਤਾਂ ਨੂੰ ਖਾਣ ਪੀਣ ਦਾ ਪ੍ਰਬੰਧ ਵੀ ਕੀਤਾ ਜਾਂਦਾ ਵਾ। ਔਰ ਮੈਂ ਕਹਾਂਗਾ ਇਹ ਹੈ ਤੇ ਇੱਕ ਛੋਟਾ ਜਿਹਾ ਉਪਰਾਲਾ ਵਾ, ਪਰ ਇਹਦਾ ਸਰ ਮਕਸਦ ਜਿਹੜਾ ਵਾ ਉਹ ਬਹੁਤ ਵੱਡਾ ਵਾ, ਕਿਉਂਕਿ ਇਹੋ ਜਿਹੇ ਜਿਹੜੇ ਛੋਟੇ ਛੋਟੇ ਉਪਰਾਲੇ ਆ, ਇਹਨਾਂ ਨਾਲ ਹੀ ਆਪਣੇ ਧਰਮ ਨੂੰ ਜਿਹੜਾ ਵਾ ਉਹ ਨਾਲ ਜੋੜਿਆ ਜਾਂਦਾ ਵਾ। ਜਿਹੜੇ ਸਾਡਾ ਇਤਿਹਾਸ ਵਾ, ਕਿਸ ਤਰ੍ਹਾਂ ਸਾਡੇ ਇਤਿਹਾਸ ਨੂੰ ਜਿਹੜੀ ਆ ਇਹ ਫਿਲਮ ਦਰਸਾਉਂਦੀ ਆ, ਕਿਸ ਤਰ੍ਹਾਂ ਜਿਹੜੀਆਂ ਸਾਡੇ ਦੇਸ਼ ਦੇ ਲਈ, ਸਾਡੀਆਂ ਕੌਮ ਦੇ ਲਈ ਜਿਹੜੀਆਂ ਕੁਰਬਾਨੀਆਂ ਗੁਰੂ ਸਾਹਿਬਾਂ ਵੱਲੋਂ ਕੀਤੀਆਂ ਜਾਂਦੀਆਂ ਵਾ, ਉਹਨਾਂ ਤੋਂ ਹੀ ਸਰ ਸਾਨੂੰ ਮਤਲਬ ਕਿ ਪ੍ਰੇਰਨਾ ਵੀ ਲੈਣਾ ਚਾਹੀਦੀ ਆ ਔਰ ਕਦੇ ਵੀ ਜ਼ੁਲਮ ਜਿਹੜਾ ਵਾ ਉਹ ਸਹਿਣਾ ਨਹੀਂ ਚਾਹੀਦਾ, ਜ਼ੁਲਮ ਦੇ ਖਿਲਾਫ ਜਿਹੜੀ ਆ ਉਹ ਆਵਾਜ਼ ਚੁੱਕਣੀ ਚਾਹੀਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਰਿਸ਼ੀ ਜੀ ਨੇ ਦੱਸਿਆ ਕਿ ਤਲਵਿੰਦਰ ਸਿੰਘ ਜੀ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ ਹੈ, ਇਹ ਜੀ ਅਕਾਲ ਪੁਰਖ ਵੱਲੋਂ ਬਖਸ਼ਿਸ਼ ਹੈ ਜੀ, ਸਾਰੀ ਸੰਗਤਾਂ ਦਾ ਉਪਰਾਲਾ ਹੈ ਜੀ। ਕੱਲਾ ਫਿਲਮ ਲਾ ਕੇ ਮੈਂ ਕੁਝ ਨਹੀਂ ਹੋਣਾ, ਇਹ ਸੰਗਤਾਂ ਸਾਰੀਆਂ ਦੇਖ ਰਹੀਆਂ ਨੇ ਤਾਂ ਇਸ ਚੀਜ਼ ਦਾ ਕੀਤੇ ਹੋਏ ਦਾ ਮੁੱਲ ਪੈ ਰਿਹਾ। ਤੇ ਦੂਜੀ ਗੱਲ, ਰਿਸ਼ੀਕਾਂਤ ਜੀ ਹੋਣਾਂ ਨੇ ਇੱਕ ਗੱਲ ਕੀਤੀ ਹੈ ਕਿ ਇਹ ਹਿੰਦੂਆਂ ਵਾਸਤੇ ਗੁਰੂ ਸਾਹਿਬ ਜੀ ਨੇ ਸ਼ਹਾਦਤ ਦਿੱਤੀ, ਬੱਚਿਆਂ ਨੇ ਸ਼ਹਾਦਤ ਦਿੱਤੀ। ਨਹੀਂ ਜੀ, ਇਹ ਸ਼ਹਾਦਤ ਦਿੱਤੀ ਗਈ ਹੈ ਇਨਸਾਨੀਅਤ ਦੇ ਲਈ। ਉਸ ਟਾਈਮ ਇਨਸਾਨੀਅਤ ਨੂੰ ਇੰਨਾ ਕੁ ਨੀਵਾਂ ਕਰਤਾ ਸੀ, ਸ਼ਰਮਸਾਰ ਕਰਤਾ ਸੀਗਾ ਕਿ ਕੋਈ ਵੀ ਕਿਸੇ ਨਾਲ ਖਲੋ ਨਹੀਂ ਰਿਹਾ। ਤਾਂ ਫਿਰ ਉਹਨਾਂ ਨੇ ਪੰਜ ਸਿੰਘ, ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਪਿਆਰੇ ਤਿਆਰ ਕਰਕੇ ਉਹਨਾਂ ਵਿੱਚ ਇੰਨਾ ਕੁ ਜੋਸ਼ ਭਰਿਆ ਕਿ ਉਹਨਾਂ ਨੇ ਬੱਚਿਆਂ ਤੱਕ ਉਹਨਾਂ ਵਿੱਚ ਇੰਨਾ ਜੋਸ਼ ਆਇਆ ਕਿ ਹਰ ਇੱਕ ਇਨਸਾਨ ਇਨਸਾਨੀਅਤ ਦੇ ਲਈ, ਜੰਗ ਦੇ ਲਈ ਏਡੀ ਵੱਡੀ ਹਕੂਮਤ ਦੇ ਨਾਲ ਲੜ ਗਿਆ। 40 ਸਿੰਘ ਚਮਕੌਰ ਸਾਹਿਬ ਦੀ ਗੜ੍ਹੀ ਵਿੱਚ ਸ਼ਹੀਦ ਹੋਏ ਤੇ ਦੋ ਸਾਹਿਬਜ਼ਾਦੇ ਛੋਟੇ ਸਰਹੰਦ ਵਿੱਚ ਸ਼ਹੀਦ ਹੋਏ। ਉਹਨਾਂ ਨੇ ਇਹ ਸਾਬਿਤ ਕਰ ਦਿੱਤਾ ਕਿ ਹਾਂ ਵੀ ਜ਼ੁਲਮ ਸਹਿਣਾ ਸਭ ਤੋਂ ਵੱਡਾ ਪਾਪ ਹੈ। ਤਾਂ ਇਹੀ ਫਿਲਮ ਸਾਰਾ ਇਹੀ ਦਰਸਾਉਂਦੀ ਹੈ ਕਿ ਬੱਚੇ ਬੱਚੇ ਵਿੱਚ ਜੋਸ਼ ਆਉਣਾ ਚਾਹੀਦਾ ਹੈ। ਤਾਂ ਹਰ ਇੱਕ ਬੰਦੇ ਵਿੱਚ ਇਹ ਚੀਜ਼, ਜ਼ੁਲਮ ਦੇ ਖਿਲਾਫ ਲੜਨ ਵਾਸਤੇ ਹਰ ਇੱਕ ਬੰਦੇ ਨੂੰ ਤਿਆਰ ਬਰ ਤਿਆਰ ਰਹਿਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ।